ਮੋਟਰਸਾਈਕਲ ਸਾਰੇ ਮੂਹਰੇ ਆ ਜਾਣ। ਇੱਕ ਸਾਡੇ ਨਾਲ ਰੋਡ ਸ਼ੋਅ ਦੇ ਵਿੱਚ ਐਮਐਲਏ ਮੈਡਮ ਸੰਤੋਸ਼ ਬਾਵਰੀ ਜੀ ਵੀ ਇੱਥੇ ਪਹੁੰਚੇ ਹੋਏ ਨੇ। ਹੋ ਸਕਦਾ ਕੱਲ੍ਹ ਜਾਂ ਪਰਸੋਂ ਨੂੰ ਕੋਈ ਹੋਰ ਫਿਲਮੀ ਕਲਾਕਾਰ ਅਦਾਕਾਰ ਵੀ ਆਉਣਗੇ। ਮੱਧ ਪ੍ਰਦੇਸ਼ ਦੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਵੀ ਆ ਸਕਦੇ ਨੇ ਅਠਾਈ ਤਰੀਕ ਨੂੰ। ਸੋ ਆਓ ਮੇਰਾ ਵੀਰ।
ਆਪਾਂ ਬਾਜ਼ਾਰ ਦੇ ਵਿੱਚ ਪੂਰੇ ਰੋਡ ਸ਼ੋਅ ਦੇ ਵਿੱਚ ਨਾਲ ਜਾਣਾ ਐਂਡ ਤੱਕ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਹ ਡਰੋਨ ਦੇ ਰਾਹੀਂ ਵੀਡੀਓਗ੍ਰਾਫੀ ਹੋ ਰਹੀ ਹੈ, ਕੱਲਾ ਕੱਲਾ ਇੱਕ ਵੀ ਬੰਦਾ ਉਰੋਂ ਗੱਡੀ ਲੈ ਕੇ ਹੋਰ ਪਾਸੇ ਨਾ ਜਾਵੇ। ਸਾਰੇ ਸ਼ਹਿਰ ਦੇ ਵਿੱਚ ਆਓ ਸਾਰੇ ਨੌਜਵਾਨ।
ਆ ਪਿੱਛੇ ਪਿੱਛੇ ਰਹੋ ਮੇਰਾ ਵੀਰ, ਨਾਲ ਨਾਰੇ ਨਾਰੇ ਨਾਲ ਚੱਲੋ। ਭਾਰਤੀ ਜਨਤਾ ਪਾਰਟੀ।
ਪ੍ਰਧਾਨ ਜੀ, ਅਰਵਿੰਦ ਖੰਨਾ ਜੀ ਦਾ ਰੋਡ ਸ਼ੋਅ ਆਇਆ ਰਿਹਾ, ਕਿਵੇਂ ਲੱਗ ਰਿਹਾ, ਕੀ ਕਹੋਗੇ ਅੱਜ?
ਦੇਖੋ ਜੀ, ਅੱਜ ਜੋ ਲੋਕਾਂ ਦੇ ਵਿੱਚ ਜੋਸ਼ ਸੀ ਉਹ ਬਹੁਤ ਹੀ ਵਧੀਆ ਲੱਗ ਰਿਹਾ ਸੀ ਔਰ ਇਸ ਜੋਸ਼ ਨੇ ਸਿੱਧ ਕਰਤਾ ਵੀ ਅਰਵਿੰਦ ਖੰਨਾ ਜੀ ਬਹੁਤ ਹੀ ਵਧੀਆ ਵੋਟਾਂ ਦੇ ਨਾਲ ਜਿੱਤ ਕੇ ਸੰਸਦ ਦੇ ਵਿੱਚ ਜਾਣਗੇ ਔਰ ਸਾਨੂੰ ਉਮੀਦ ਆ ਕਿ ਸਾਡੇ ਵਪਾਰੀਆਂ ਦੀ, ਕਿਸਾਨਾਂ ਦੀ, ਹਰੇਕ ਦੀ, ਮਜ਼ਦੂਰਾਂ ਦੀ, ਰੇਹੜੀ ਵਾਲਿਆਂ ਦੀ, ਹਰੇਕ ਦੀ ਆਵਾਜ਼ ਚੁੱਕਣਗੇ। ਇੱਕ ਐਸੇ ਇਨਸਾਨ ਨੇ ਇਹ ਜੋ ਹਰ ਇੱਕ ਨੂੰ ਨਾਲ ਲੈ ਕੇ ਚੱਲਣਗੇ।
ਪ੍ਰਧਾਨ ਜੀ, ਕੀ ਕਹੋਗੇ ਅੱਜ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰੀ ਤਾਂ ਇੱਕੋ ਹੀ ਬੇਨਤੀ ਹੈ ਵੀ ਹੁਣ ਪੰਜਾਬ ਦਾ ਵਪਾਰੀ ਜਾਗ ਚੁੱਕਿਆ, ਹਿੰਦੂ ਨੂੰ ਪਹਿਚਾਣ ਹੋ ਗਈ ਆਪਦੀ ਵੋਟ ਦੀ। ਸਾਡੀ ਵੋਟ ਦੀ ਪਹਿਚਾਣ ਕਿਸੇ ਪਹਿਲਾਂ ਅਸੀਂ ਗੁੰਮਸੁੰਮ ਅੰਦਰ ਵੜੇ ਰਹਿੰਦੇ ਸੀ। ਇਸ ਲਈ ਖੰਨਾ ਸਾਹਿਬ ਦਾ ਰੋਡ ਸ਼ੋਅ ਸਾਰੀਆਂ ਪਾਰਟੀਆਂ ਨੂੰ ਠੰਡਾ ਕਰ ਚੁੱਕਿਆ ਔਰ ਲੋਕਾਂ ਨੂੰ ਦਿਖਾ ਦਿੱਤਾ ਵੀ ਅਸੀਂ ਤੁਹਾਡੇ ਵਾਸਤੇ ਧੁੱਪੇ ਫਿਰਦੇ ਹਾਂ, ਛਾਵੇਂ ਫਿਰਦੇ ਹਾਂ। ਔਰ ਇੱਕ ਮੈਂ ਹੋਰ ਤੁਹਾਨੂੰ ਬੇਨਤੀ ਕਰਦਾ, ਅਗਰ ਖੰਨਾ ਸਾਹਿਬ ਜਿੱਤਦੇ ਨੇ ਤਾਂ ਨਾਲ ਲੀਡਰ ਮੰਤਰੀ ਵੀ ਬਣਨਗੇ।
ਖੰਨਾ ਸਾਹਿਬ ਦਾ ਜੋ ਅੱਜ ਦਾ ਰੋਡ ਸ਼ੋਅ ਸੀਗਾ, ਇਹ ਦੇਖ ਕੇ ਮਨ ਨੂੰ ਇੰਨੀ ਖੁਸ਼ੀ ਹੋਈ ਹੈ ਕਿ ਮੈਂ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਬਹੁਤ ਹੀ ਅਨਐਕਸਪੈਕਟਡ, ਬਹੁਤ ਹੀ ਵਧੀਆ ਪ੍ਰੋਗਰਾਮ ਸੀਗਾ। ਬਹੁਤ ਲੋਕਾਂ ਨੇ ਉਤਸ਼ਾਹ ਦੇ ਨਾਲ ਇਸ ਮਤਲਬ ਰੋਡ ਸ਼ੋਅ ਦੇ ਵਿੱਚ ਆਪਣਾ ਹਿੱਸਾ ਪਾਇਆ। ਹੁਣ ਮੈਂ ਵੋਟਰਸ ਨੂੰ ਇਹ ਅਪੀਲ ਕਰਨਾ ਚਾਹੁੰਦਾ, ਅਗਰ ਆਪਾਂ ਦੇਸ਼ ਹਿੱਤ ਚਾਹੁੰਦੇ ਹਾਂ, ਪੰਜਾਬ ਹਿੱਤ, ਹਰਿਆਣਾ ਹਿੱਤ ਕੋਈ ਮਤਲਬ ਨਹੀਂ, ਅਗਰ ਆਪਾਂ ਦੇਸ਼ ਹਿੱਤ ਚਾਹੁੰਦੇ ਹਾਂ ਤਾਂ ਮੋਦੀ ਸਾਹਿਬ ਆਪਾਂ ਨੂੰ ਇਹੋ ਜਿਹੇ ਭਗਵਾਨ ਮਿਲੇ ਨੇ, ਇਹਨਾਂ ਨੂੰ ਆਪਾਂ ਮੇਨਟੇਨ ਕਰਨਾ, ਇਹਨਾਂ ਨੂੰ ਸੈਂਟਰ ਦੇ ਵਿੱਚ ਆਪਾਂ ਨੇ ਪ੍ਰਾਈਮ ਮਿਨਿਸਟਰ ਬਣਾਉਣਾ। ਆਪਣਾ ਦੇਸ਼ ਦੇ ਬਹੁਤ ਦੁਸ਼ਮਣ ਨੇ। ਪਹਿਲਾ ਦੁਸ਼ਮਣ ਪਾਕਿਸਤਾਨ ਹੈ, ਦੂਸਰਾ ਚਾਈਨਾ ਹੈ। ਆਲੇ ਦੁਆਲੇ ਕੰਟਰੀ ਜਿਹੜੇ ਨੇ ਆਪਣੇ ਦੇਸ਼ ਦੀ ਤਰੱਕੀ ਨੂੰ ਬਰਦਾਸ਼ਤ ਨਹੀਂ ਕਰਦੇ। ਅਗਰ ਆਪਾਂ ਚਾਹੁੰਦੇ ਹਾਂ ਵੀ ਪਾਕਿਸਤਾਨ ਆਪਣੇ ਉਹ ਲਿਮਿਟ 'ਚ ਰਹੇ, ਲਿਮਿਟ 'ਚ ਰਹੇ, ਤਾਂ ਮੋਦੀ ਜੀ ਦਾ ਆਣਾ ਆਪਣੇ ਦੇਸ਼ ਵਾਸਤੇ ਬਹੁਤ ਜ਼ਰੂਰੀ ਹੈ। ਇਹ ਆਪਣੇ ਵਾਸਤੇ ਭਗਵਾਨ ਦੇ ਰੂਪ 'ਚ ਆਏ ਨੇ, ਇਹਨਾਂ ਦਾ ਸਮਰਥਨ ਕਰਨਾ, ਇਹਨਾਂ ਨੂੰ ਜਿਤਾਉਣਾ ਆਪਣੀ ਆਪਣੀ ਜਿੱਤ ਹੈ, ਆਪਣੇ ਦੇਸ਼ ਦੀ ਜਿੱਤ ਹੈ, ਲੋਕਾਂ ਦੀ ਜਿੱਤ ਹੈ। ਇੰਨੇ ਕਹਿੰਦਾ ਮੈਂ ਬਹੁਤ ਬਹੁਤ ਧੰਨਵਾਦ।
ਆਪਣਾ ਭਾਰਤ ਭੂਸ਼ਣ ਜੀ, ਅੱਜ ਅਰਵਿੰਦ ਖੰਨਾ ਰੋਡ ਸ਼ੋਅ ਨੂੰ ਦੇਖ ਕੇ ਕਿਵੇਂ ਲੱਗ ਰਿਹਾ ਵੀ?
ਭਾਰਤ ਭੂਸ਼ਣ ਜੀ। ਬਹੁਤ ਮਨ ਨੂੰ ਖੁਸ਼ੀ ਹੋਈ ਜੀ ਤੇ ਸਾਨੂੰ ਐ ਵੀ ਅਰਵਿੰਦ ਖੰਨਾ ਜੀ ਜਿੱਤਣਗੇ ਤੇ ਮੋਦੀ ਦਾ ਚਾਰ ਸੌ ਪਾਰ ਹੋਊ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਕਹਾਂਗੇ ਵੱਧ ਤੋਂ ਵੱਧ ਵੋਟ ਪਾਓ, ਜਿਹੜਾ ਸਾਨੂੰ ਅਧਿਕਾਰ ਮਿਲਿਆ ਲੋਕਤਾਂਤਰਿਕ ਦਾ।
ਮੋਟਰਸਾਈਕਲ ਸਾਰੇ ਮੂਹਰੇ ਕੱਢ ਲਓ, ਮੋਟਰਸਾਈਕਲ ਮੂਹਰੇ ਕੱਢ ਲਓ ਮੇਰਾ ਵੀਰ। ਸਾਰੀਆਂ ਗੱਡੀਆਂ ਪਿੱਛੇ ਲਾ ਲਓ ਲਾਈਨ ਦਾ, ਜਿਹੜੀ ਪੰਜ ਛੇ ਸੌ ਗੱਡੀ ਹੈ ਪਿੱਛੇ ਲਾ ਲਓ। ਸ਼ਹਿਰ ਦੇ ਵਿੱਚ ਪਤਾ।
ਸ਼੍ਰੀ ਅਰਵਿੰਦ ਖੰਨਾ ਜੀ ਜਿੰਦਾਬਾਦ। ਸਾਰਿਆਂ ਨੂੰ ਬੇਨਤੀ ਹੈ, ਜਿੰਨੀਆਂ ਪਿਕਅਪ ਖੜੀਆਂ ਨੇ, ਮੋਟਰਸਾਈਕਲ ਖੜੇ ਨੇ, ਜਿਹੜੇ ਕੋਈ ਬਸੋੜ, ਰਾਜੋ ਮਾਜਰਾ ਜਾਂ ਹੋਰ ਪਿੰਡਾਂ ਤੋਂ ਆਏ ਨੇ, ਸਾਰੇ ਆਪਣੇ ਆਪਣੇ ਗੱਡੀਆਂ 'ਚ ਬਹਿ ਕੇ ਗੱਡੀਆਂ ਮਗਰ ਲਾਓ ਜੀ। ਆਪਣੇ ਆਪਣੇ ਸਾਧਨ ਨੇ ਉਹ ਮਗਰ ਲਾਓ ਤੇ ਮੋਟਰਸਾਈਕਲ ਲਾਓ ਜੀ। ਕੋਈ ਵੀ ਉਰੇ ਨਾ ਖੜੇ। ਕੱਲੀ ਇੱਥੇ ਹਾਜ਼ਰੀ ਲਾ ਕੇ ਆ ਫੋਟੋ ਖਰਾ ਕੇ ਖਿਚਾ ਕੇ ਨਹੀਂ ਸਰਨਾ। ਇੱਕ ਤਰੀਕ ਤੱਕ ਪੂਰੀ ਆਪਾਂ ਨੂੰ ਲੋੜ ਆ, ਪੰਜ ਸਾਲ ਫਿਰ ਆਪਾਂ ਖੰਨਾ ਸਾਹਿਬ ਤੋਂ ਕੰਮ ਲੈਣੇ ਨੇ। ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਜੀ ਜਿਹੜੇ ਟਾਈਮ
ਮਿੱਠੂ ਸੇਵਾਦਾਰ, ਮਿੱਠੂ ਸੇਵਾਦਾਰ ਖੜਾ। ਅੱਜ ਪਤਾ ਲੱਗ ਜੂ ਹਲਕੇ ਨੂੰ, ਕੱਲੀ ਕੱਲੀ ਵੋਟ ਜਦੋਂ ਪਊਗੀ ਫੁੱਲ ਦੇ ਨਿਸ਼ਾਨ ਤੇ ਔਰ ਚਾਰ ਸੌ ਨਹੀਂ।
ਖੰਨਾ ਸਾਹਿਬ, ਕੀ ਕਹਿਣਾ ਚਾਹੁੰਦਾ, ਅੱਜ ਵਿਸ਼ਾਲ ਤੁਹਾਡਾ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ?
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਹੁਣ ਰੋਡ ਸ਼ੋਅ ਸ਼ੁਰੂ ਕਰਨਾ ਆਪਾਂ ਔਰ ਸਮੁੱਚੇ ਪੰਜਾਬ ਦੇ ਵਿੱਚ ਲੋਕ ਮੋਦੀ ਸਾਹਿਬ ਦੀ ਨੀਤੀਆਂ ਨਾਲ ਬਹੁਤ ਪ੍ਰਸੰਨ ਹੈ ਔਰ ਮੋਦੀ ਸਾਹਿਬ ਦੇ ਨਾਮ ਤੇ ਵੋਟ ਪਾਉਣਗੇ ਪੰਜਾਬ ਦੇ ਵਿੱਚ।
ਹੋ ਗਈ, ਆਜੋ।
ਕਹੋ ਜੋ ਇਕੱਠੇ।
ਮੈਂ ਬੜੇ ਹਰਸ਼ੋ ਉਲਾਸ ਦੇ ਨਾਲ ਇਹ ਦੱਸਣਾ ਚਾਹੁੰਦਾ ਕਿ ਅੱਜ ਦਾ ਦਿਨ ਬੜਾ ਹੀ ਭਾਗਾਂ ਵਾਲਾ ਦਿਨ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੀ ਬੁਲੰਦ ਆਵਾਜ਼ ਸਾਰੇ ਸ਼ਹਿਰ ਦੇ ਵਿੱਚ ਗੂੰਜੂਗੀ। ਇਹ ਰੋਡ ਸ਼ੋਅ ਇਹ ਰੋਡ ਸ਼ੋਅ ਨਹੀਂ, ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰਕੇ ਸ਼ਹਿਰ ਦੇ ਵਿੱਚ ਵਿਚਰੂਗਾ ਤੇ ਸ਼ਹਿਰ ਵਾਸੀਆਂ ਨੂੰ ਪਤਾ ਲੱਗ ਜੂਗਾ, ਸਾਡੇ ਹਲਕਾ ਨਿਵਾਸੀਆਂ ਨੂੰ ਪਤਾ ਲੱਗ ਜੂਗਾ ਕਿ ਭਾਰਤੀ ਜਨਤਾ ਪਾਰਟੀ ਦੀ ਹੋਂਦ ਕਿੱਡੀ ਵੱਡੀ ਹੈ। ਇੱਥੇ ਇੱਕ ਪੱਖੀ ਵੋਟਾਂ ਪੈਣਗੀਆਂ ਅਤੇ ਅਰਵਿੰਦ ਖੰਨਾ ਜੀ ਨੂੰ ਬਹੁਤ ਗਿਣਤੀ ਦੇ ਵਿੱਚ ਬੜੇ ਵੱਡੇ ਮਾਰਜਨ ਦੇ ਨਾਲ ਇੱਥੋਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਇਹ ਮੈਨੂੰ ਵਿਸ਼ਵਾਸ ਹੈ। ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ, ਪ੍ਰਧਾਨ ਮੰਤਰੀ ਜੀ ਦੀਆਂ ਨੀਤੀਆਂ ਜਿਹੜੀਆਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਨੇ ਹਰ ਗਰੀਬ ਵਾਸਤੇ ਉਪਰਾਲਾ ਕੀਤਾ। ਸਾਡੇ ਮਾਨਯ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਕਿਹਾ ਕਰਦੇ ਸੀ ਵੀ ਅਸੀਂ ਕੇਂਦਰ ਚੋਂ ਸੌ ਰੁਪਇਆ ਭੇਜਦੇ ਹਾਂ ਤਾਂ ਅੱਗੇ ਪੰਦਰਾਂ ਰੁਪਏ ਪਹੁੰਚਦੇ ਹਾਂ। ਤਾਂ ਮੋਦੀ ਜੀ ਨੇ ਸਭ ਤੋਂ ਪਹਿਲਾਂ ਆਉਣ ਸਾਰ ਇੱਕ ਹਰ ਬੈਂਕ ਦੇ ਵਿੱਚ ਖਾਤਾ ਜੋ ਸੀ ਉਹ ਖੁਲਾਇਆ, ਹਰ ਬੰਦੇ ਦਾ ਬਿਨਾਂ ਪੈਸੇ ਤੋਂ ਖਾਤਾ ਜਿਹੜਾ ਸੀ ਖੋਲ੍ਹਿਆ ਗਿਆ। ਉਹਦੇ ਵਿੱਚ ਹਰ ਸਬਸਿਡੀ, ਹਰ ਪੈਸਾ ਸਿੱਧਾ ਡਾਇਰੈਕਟ ਹਰ ਬੰਦੇ ਦੇ ਖਾਤੇ 'ਚ ਆਉਂਦਾ ਹੈ। ਉਹਦੇ ਵਿੱਚ ਕੋਈ ਵਿਚੋਲੀਆ ਨਹੀਂ, ਕੋਈ ਇੱਕ ਪੈਸੇ ਦਾ ਹੇਰ ਫੇਰ ਨਹੀਂ, ਟੋਟਲੀ ਪੈਸੇ ਜਿਹੜੇ ਹੈ ਉਹ ਸਿੱਧੇ ਆਉਂਦੇ ਹੈ। ਉਸ ਤੋਂ ਇਲਾਵਾ ਉਜਵਲਾ ਯੋਜਨਾ ਦੇ ਤਹਿਤ ਹਰ ਗਰੀਬ ਪਰਿਵਾਰ ਨੂੰ ਗੈਸ ਸਿਲੰਡਰ ਫ੍ਰੀ ਦਿੱਤੇ, ਗੈਸ ਫ੍ਰੀ ਦਿੱਤੀ ਅਤੇ ਆਵਾਸ ਯੋਜਨਾ ਦੇ ਤਹਿਤ ਕੱਚੇ ਮਕਾਨਾਂ ਵਾਲਿਆਂ ਨੂੰ ਪੱਕੇ ਮਕਾਨ ਦਿੱਤੇ। ਸਵੱਛ ਭਾਰਤ ਅਭਿਆਨ ਦੇ ਤਹਿਤ ਜੋ ਸਾਡੀਆਂ ਮਾਵਾਂ ਭੈਣਾਂ ਇੰਤਜ਼ਾਰ ਕਰਿਆ ਕਰਦੀਆਂ ਸੀ ਵੀ ਕਦੋਂ ਹਨੇਰਾ ਹੋਵੇ ਜਾਂ ਸੁਬਾਹ ਸੂਰਜ ਉਦੇ ਹੋਣ ਤੋਂ ਪਹਿਲਾਂ ਜੰਗਲ ਦੇ ਵਿੱਚ ਲ- ਸ਼ੌਚ ਦੇ ਲਈ ਜਾਇਆ ਕਰਦੀਆਂ ਸੀ, ਉਹਨਾਂ ਲਈ ਫਲੱਸ਼ਾਂ ਜਿਹੜੀਆਂ ਸੀ ਉਹ ਪ੍ਰਧਾਨ ਮੰਤਰੀ ਜੀ ਨੇ ਬਣਵਾਈਆਂ।
ਅਪੀਲ ਕਰੋਗੇ?
ਅਸੀਂ ਅਪੀਲ ਕਰਦੇ ਹਾਂ ਕਿ ਸਾਡੇ ਕੇਂਦਰ ਸਰਕਾਰ ਦੀਆਂ, ਭਾਰਤ ਭਾਰਤ ਸਰਕਾਰ ਦੀਆਂ ਨੀਤੀਆਂ ਅਤੇ ਉਹਨਾਂ ਦੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ ਤੇ ਜਿੱਥੇ ਸੈਂਟਰ ਦੇ ਵਿੱਚ ਸਾਡੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ, ਇਸ ਗੱਲ 'ਚ ਕੋਈ ਦੋ ਰਾਇਆਂ ਨਹੀਂ ਹੈਗੀਆਂ, ਉੱਥੇ ਅਸੀਂ ਆਪਣੇ ਹਲਕੇ ਦੇ ਵਿੱਚੋਂ ਅਰਵਿੰਦ ਖੰਨਾ ਜੀ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਭੇਜੀਏ ਤਾਂ ਕਿ ਸਾਡੇ ਹਲਕੇ ਦਾ ਉਧਾਰ ਹੋ ਸਕੇ, ਸਾਡਾ ਹਲਕਾ ਡਿਵੈਲਪ ਹੋ ਸਕੇ। ਇਹੀ ਮੈਂ ਸਭ ਨੂੰ ਬੇਨਤੀ ਕਰਦਾ ਵੀ ਕੋਈ ਵੀ ਇੱਕ ਤਰੀਕ ਨੂੰ ਖੁੰਝਿਓ ਨਾ, ਸੁਬਾਹ ਹੀ ਆਪਣੀਆਂ ਆਪਣੀਆਂ ਵੋਟਾਂ ਪਾ ਕੇ ਪਾਰਟੀ ਦੇ ਹੱਥ ਮਜ਼ਬੂਤ ਕਰੀਏ। ਭਾਰਤ ਮਾਤਾ ਕੀ ਜੈ।
ਅੱਜ ਅਰਵਿੰਦ ਖੰਨਾ ਜੀ ਵੱਲੋਂ ਰੋਡ ਸ਼ੋਅ ਸ਼ਹਿਰ ਨਿਵਾਸੀਆਂ ਨੂੰ ਇੱਕ ਸੰਦੇਸ਼ ਦੇਣਾ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਜੀ ਜਾਂ ਖੰਨਾ ਸਾਹਿਬ ਕਿੰਨਾ ਕੰਮ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਹੀ ਮੈਂ ਸਾਢੇ ਅੱਠ ਵਜੇ ਦਾ ਪਹੁੰਚਿਆ ਹੋਇਆ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ, ਕਿੰਨੀ ਮਿਹਨਤ ਦੇ ਨਾਲ, ਆਪਦੀ ਇੱਛਾ ਦੇ ਨਾਲ। ਕੋਈ ਇਹ ਕੋਈ ਫੜ ਕੇ ਜਾਂ ਕੋਈ ਕਿਰਾਏ ਦੇ ਬੰਦੇ ਨਹੀਂ ਹੈ, ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਔਰ ਸਹਿਯੋਗੀ ਨੇ, ਸਾਰੇ ਸਮਝਦਾਰ ਬੰਦੇ ਨੇ ਔਰ ਆਪਦੀ ਇੱਛਾ ਦੇ ਨਾਲ ਸਾਰੇ ਆਏ ਨੇ ਵੱਡੀ ਗਿਣਤੀ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਪੂਰੀ ਮੰਡੀ ਜੋ ਹੈ ਮੋਟਰਸਾਈਕਲਾਂ ਨਾਲ ਭਰੀ ਹੋਈ ਹੈ, ਕਾਰਾਂ ਨਾਲ ਭਰੀ ਹੋਈ ਹੈ। ਉੱਥੇ ਵੀ ਆਪਣਾ।
ਅਜੇ ਬਰੋਚਾ ਜੀ ਦੇ ਕੋਲੇ ਵੀ ਕਾਫੀ ਵਾਹੀਕਲ ਖੜੇ ਨੇ। ਪਿੰਡਾਂ ਦੇ ਵਿੱਚੋਂ ਘੱਟੋ ਘੱਟ ਦੋ ਸੌ ਗੱਡੀ ਜਿਹੜੀ ਹੈਗੀ ਆ ਹੋਰ ਚੱਲੀ ਹੋਈ ਹੈ, ਮੋਟਰਸਾਈਕਲਾਂ ਤੇ ਵੀ ਆ ਰਹੇ ਨੇ। ਘੱਟੋ ਘੱਟ ਸਾਡੇ ਐਸਟੀਮੇਟ ਦੇ ਹਿਸਾਬ ਨਾਲ ਚਾਰ ਤੋਂ ਪੰਜ ਹਜ਼ਾਰ ਬੰਦੇ ਦਾ ਇਕੱਠ ਹੋਵੇਗਾ, ਜੋ ਕਿ ਸ਼ਹਿਰ ਦੇ ਸਾਰੇ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਸਮਾਪਤ ਹੋਵੇਗਾ। ਇਹ ਇੱਕ ਸੰਦੇਸ਼ ਹੈ, ਜਿਹੜੇ ਕਹਿੰਦੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਕੋਲੇ ਤਾਕਤ ਦਾ ਇੱਕ ਪ੍ਰਦਰਸ਼ਨ ਹੈ ਜੋ ਆਪਣਾ ਜੋ ਲੋਕਾਂ ਦੇ ਮੂੰਹ ਤੇ ਇੱਕ ਬਹੁਤ ਵੱਡਾ ਅੱਜ ਤਮਾਚਾ ਪੈਣ ਵਾਲਾ ਹੈ, ਜਿਹੜੇ ਵਿਰੋਧੀ ਨੇ ਸਾਡੇ, ਜੋ ਭਾਰਤੀ ਜਨਤਾ ਪਾਰਟੀ ਨੂੰ ਬੁਰਾ ਭਲਾ ਕਹਿੰਦੇ ਨੇ।
ਲੋਕਾਂ ਅਪੀਲ ਆ ਲੋਕਾਂ ਨੂੰ?
ਲੋਕਾਂ ਨੂੰ ਤਾਂ ਸਭ ਤੋਂ ਵੱਡੀ ਅਪੀਲ ਇਹੀ ਹੈ ਕਿ ਸਾਡੀਆਂ ਸਾਰੀਆਂ ਗੱਲਾਂ ਸੌ ਦੀਆਂ ਸੌ ਪੂਰੀਆਂ ਨੇ, ਜਿਵੇਂ ਅਸੀਂ ਚਾਹੁੰਦੇ ਹਾਂ ਸਾਰਾ ਕੁਝ ਉਵੇਂ ਹੋ ਰਿਹਾ ਹੈ। ਪਰ ਇੱਕ ਗੱਲ ਦਾ ਸਾਨੂੰ ਖਦਸ਼ਾ ਜ਼ਰੂਰ ਹੈ ਕਿ ਇਹ ਨਾ ਹੋਵੇ ਕਿ ਲੋਕ ਵੋਟ ਪਾਉਣ ਨਾ ਜਾਣ ਗਰਮੀ ਦੇ ਕਰਦੇ ਹੋਏ। ਪਰ ਜਿਵੇਂ ਤੁਸੀਂ ਦੇਖ ਰਹੇ ਆ ਕਿ ਦੋ ਘੰਟੇ ਤੋਂ ਖੜੇ ਨੇ, ਐਸੀ ਕੋਈ ਗੱਲ ਤਾਂ ਨਜ਼ਰ ਨਹੀਂ ਆਉਂਦੀ। ਪਰ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੋਟ ਜੋ ਜ਼ਰੂਰੀ ਵੀ ਹੈ ਔਰ ਸਵੇਰੀ ਸਵੇਰੇ ਜੋ ਹੈ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਪੋਲਿੰਗ ਹੋਵੇ, ਕਿਉਂਕਿ ਪਹਿਲੇ ਆਪਾਂ ਬਾਹਰਲੇ ਸਟੇਟਾਂ 'ਚ ਦੇਖਿਆ ਕਿਤੇ ਨਾ ਕਿਤੇ ਸਾਨੂੰ ਪੋਲਿੰਗ ਦਾ ਜੋ ਖਦਸ਼ਾ ਹੈ ਮਨ ਦੇ ਵਿੱਚ ਉਹ ਜ਼ਰੂਰ ਹੈ ਕਿ ਪੋਲਿੰਗ ਕਿਤੇ ਘੱਟ ਨਾ ਰਹਿ ਜਾਵੇ। ਇਹ ਇੱਕੋ ਡਰ ਹੈ, ਔਰ ਕੋਈ ਡਰ ਨਹੀਂ ਮਨ ਦੇ ਵਿੱਚ। ਇਸ ਵਾਸਤੇ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ, ਘਰੋਂ ਘਰੋਂ ਵੀ ਕੱਢਾਂਗੇ, ਸਾਰੇ ਵਰਕਰ ਸਾਡੇ ਲੱਗੇ ਹੋਏ ਨੇ।
ਸਰ, ਕੀ ਕਹੋਗੇ?
ਦੇਖੋ, ਜੋ ਪੋਲੀਟੀਕਲ ਵਿਰੋਧ ਹੈ, ਜਥੇਬੰਦੀਆਂ ਆਪਣਾ ਵਿਰੋਧ ਕਰਨ, ਲੋਕਤੰਤਰ 'ਚ ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਭਾਰਤੀ ਜਨਤਾ ਪਾਰਟੀ ਦਾ ਵੀ ਰਾਈਟ ਓਨਾ ਹੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਉਸ ਨੇ ਪਾਰਟਿਸਿਪੇਟ ਕਰਨਾ ਹੈ। ਇਹ ਲੋਕਾਂ ਦੇ ਅਗਰ ਉਹਨਾਂ ਨੂੰ ਪ੍ਰਚਾਰ ਨਹੀਂ ਕਰਨ ਦਿੰਦੇ ਜਾਂ ਪ੍ਰਚਾਰ ਦੇ ਵਿੱਚ ਜਾਂ ਕਿਸੇ ਗੱਲ ਦੇ ਵਿੱਚ ਖਲਲ ਪਾਉਂਦੇ ਨੇ, ਤਾਂ ਇਹ ਲੋਕਾਂ ਦਾ ਅਪਮਾਨ ਹੈ। ਜਥੇਬੰਦੀਆਂ ਆਪਦੀ ਐਜੀਟੇਸ਼ਨ ਕਰਨ, ਆਪਦਾ ਪ੍ਰੋਗਰਾਮ ਦੱਸਣ, ਲੋਕਾਂ ਨੂੰ ਅਪੀਲ ਕਰ ਸਕਦੀਆਂ ਨੇ ਵੀ ਇਸ ਦੇ ਹੱਕ ਦੇ ਵਿੱਚ ਵੋਟ ਨਾ ਪਾਓ, ਉਹ ਉਹਨਾਂ ਦਾ ਰਾਈਟ ਹੈ। ਪਰ ਜੇ ਆ ਕੇ ਕਿਤੇ ਇੱਧਰ ਉੱਧਰ ਦੀ ਖਲਬਲੀ ਮਚਾਉਂਦੀਆਂ ਨੇ, ਲੜਾਈ ਝਗੜਾ ਕਰਦੀਆਂ ਨੇ, ਕਿਤੇ ਟ੍ਰੈਫਿਕ ਜਾਮ ਕਰਦੀਆਂ ਨੇ, ਕਿਤੇ ਅਵਰੋਧ ਖੜਾ ਕਰਦੀਆਂ ਨੇ, ਇਹਦੇ ਨਾਲ ਜੋ ਹੈ ਪੋਲਿੰਗ ਪ੍ਰਭਾਵਿਤ ਹੋਊਗੀ। ਇਹ ਗੱਲ ਬਰਦਾਸ਼ਤ ਤੋਂ ਬਾਹਰ ਹੈ।
ਠੀਕ ਹੈ ਜੀ।
ਧੂਰੀ ਦੇ ਇਤਿਹਾਸ 'ਚ ਸਭ ਤੋਂ ਵੱਡਾ ਰੋਡ ਰੋਡ ਸ਼ੋਅ ਸਾਬਤ ਹੋਊਗਾ। ਜਿਹੜੇ ਲੋਕ ਕਹਿ ਰਹੇ ਨੇ ਕਿ ਧੂਰੀ 'ਚ ਤਾਂ ਬੀਜੇਪੀ ਹੈ ਹੀ ਨਹੀਂ, ਇਹ ਅੱਜ ਉਹਨਾਂ ਨੂੰ ਅਸੀਂ ਇੱਕ ਤਕੜਾ ਜਵਾਬ ਦੇਣ ਜਾ ਰਹੇ ਹਾਂ, ਜੋ ਸਾਡੇ ਵਰਕਰ ਸਾਹਿਬਾਨ ਨੇ, ਲੀਡਰ ਸਾਹਿਬਾਨ ਨੇ, ਸਮੁੱਚੇ ਧੂਰੀ ਵਿਧਾਨ ਸਭਾ ਦੇ ਨਿਵਾਸੀ, ਜੋ ਕਿ ਇੱਕ ਇਤਿਹਾਸਕ ਹੋਊਗਾ। ਬਹੁਤ ਵੱਡਾ ਇਕੱਠ, ਸਾਰੇ ਵਰਗ ਸ਼ਾਮਲ ਹੋ ਰਹੇ ਨੇ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਵਪਾਰੀ ਵਰਗ ਹੈ, ਦੁਕਾਨਦਾਰ ਹੈ, ਐਸਸੀ ਭਾਈਚਾਰਾ ਹੈ, ਬੀਸੀ ਭਾਈਚਾਰਾ, ਸਮੁੱਚੇ ਅਸੀਂ ਸਮੁੱਚੇ ਭਾਈਚਾਰੇ ਨੂੰ ਅੱਜ ਅਸੀਂ ਇੱਕ ਲੜੀ 'ਚ ਪਰੋਣ ਜਾ ਰਹੇ ਹਾਂ, ਜੋ ਜਿਹਦਾ ਕਿ ਇਕੱਠ ਤੁਸੀਂ ਦੇਖ ਹੀ ਰਹੇ ਹੋ ਕਿ ਲੋਕ ਆਪ ਮੁਹਾਰੇ ਆ ਰਹੇ ਨੇ, ਆਪਣੇ ਸਾਧਨਾਂ ਤੇ ਆ ਰਹੇ ਨੇ। ਅੱਛਾ, ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਰੋਡ ਸ਼ੋਅ ਵਿੱਚ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆ ਰਹੇ ਨੇ ਮੋਟਰਸਾਈਕਲ ਲੈ ਕੇ, ਕਿਉਂਕਿ ਜੋ ਇੱਕ ਇਲੈਕਸ਼ਨ ਨੂੰ ਅੱਗੇ ਤੋਰਨ ਦਾ ਜੋ ਜੁੰਮਾ ਹੁੰਦਾ ਉਹ ਨੌਜਵਾਨਾਂ ਦੇ ਮੋਢਿਆਂ ਤੇ ਹੁੰਦਾ ਹੈ। ਇੱਕ ਸਾਡੀ ਮਾਤਰ ਸ਼ਕਤੀ ਬਹੁਤ ਵੱਡੇ ਪੱਧਰ ਤੇ ਆ ਰਹੀ ਹੈ। ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਲੋਕੀ ਮਨ ਬਣਾ ਚੁੱਕੇ ਨੇ ਕਿ ਇਸ ਵਾਰ ਲੋਕ ਸਭਾ ਸੰਗਰੂਰ ਤੋਂ ਸ਼੍ਰੀ ਅਰਵਿੰਦ ਖੰਨਾ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰਨਾ ਹੈ ਤੇ ਆਪਣਾ ਮੰਤਰੀ ਇਸ ਵਾਰ ਬਣਾਉਣਾ ਹੈ।
ਲੋਕ ਸਭਾ ਵਿੱਚ। ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਬਹੁਤ ਵੱਡਾ ਮੈਂਡੇਟ ਦੇਣ ਜਾ ਰਹੇ ਲੋਕ ਪੰਜਾਬ ਚੋਂ, ਸਮੁੱਚੇ ਪੰਜਾਬ ਚੋਂ।
ਸਰ, ਇੱਕ ਪਾਸੇ ਤਾਂ ਰੋਡ ਸ਼ੋਅ ਹੈ ਜੀ, ਦੂਜੇ ਪਾਸੇ ਕੁਝ ਜਥੇਬੰਦੀਆਂ ਬੀਜੇਪੀ ਦਾ ਵਿਰੋਧ ਕਰ ਰਹੀਆਂ ਨੇ, ਕੀ ਕਹੋਗੇ ਉਹਦੇ ਬਾਰੇ?
ਹਾਂਜੀ, ਵੀਰ ਜੀ, ਜਥੇਬੰਦੀਆਂ ਹਰ ਇੱਕ ਬੰਦੇ ਦੀ ਆਪੋ ਆਪਣੀ ਡਿਊਟੀ ਲਾਈ ਹੈ ਪਰਮਾਤਮਾ ਨੇ, ਮੇਰੀ ਬੇਨਤੀ ਸੁਣੋ, ਉਹਨਾਂ ਦਾ ਹੱਕ ਹੈ ਵਿਰੋਧ ਕਰਨਾ, ਜਿਨ ਹਰ ਇੱਕ ਨੂੰ ਇਹ ਲੋਕਤੰਤਰ ਹੈ, ਇੱਥੇ ਕੋਈ ਕੁਝ ਕਰ ਸਕਦਾ। ਦੇਖੋ, ਅਸੀਂ ਪ੍ਰਚਾਰ ਕਰਨਾ, ਅਸੀਂ ਪਾਰਟੀ ਦੇ ਵਰਕਰ ਹਾਂ, ਅਸੀਂ ਇਲੈਕਸ਼ਨ ਲੜ ਰਹੇ ਹਾਂ, ਸਾਡਾ ਕੰਮ ਹੈ ਲੋਕਾਂ ਨੂੰ ਪ੍ਰਚਾਰ ਕਰਨਾ, ਵੋਟਾਂ ਪਾਉਣੀਆਂ ਲੋਕਾਂ ਨੇ। ਦੇਖੋ, ਅਸੀਂ ਵਿਰੋਧ ਕੋਈ ਕਰ ਸਕਦਾ ਹੈ ਕਰੇ, ਸਾਨੂੰ ਕੀ ਦਿੱਕਤ ਹੈ ਜੀ।
ਆਉਣ ਵਾਲੀ ਇੱਕ ਤਰੀਕ ਵਾਸਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਸਮੁੱਚੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਕਿਸੇ ਨਾਲ ਲੜਨ ਦੀ ਲੋੜ ਨਹੀਂ, ਕਿਸੇ ਨਾਲ ਝਗੜਨ ਦੀ ਲੋੜ ਨਹੀਂ। ਆਪਣੇ ਕੋਲ ਇੱਕੋ ਇੱਕ ਬਹੁਤ ਵੱਡਾ ਹਥਿਆਰ ਹੈ, ਵੋਟ ਦਾ ਹਥਿਆਰ। ਉਹ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਇਸ ਵਾਰ ਜੋ ਵੋਟ ਪੋਲਿੰਗ ਹੈ ਸਵੇਰੇ ਸੱਤ ਵਜੇ ਸ਼ੁਰੂ ਹੋ ਜਾਣੀ ਹੈ, ਤੇ ਮੈਂ ਭਾਰਤੀ ਜਨਤਾ ਪਾਰਟੀ ਨੂੰ ਤੇ ਸਮੁੱਚੀ ਸੰਗਤ ਨੂੰ ਬੇਨਤੀ ਕਰੂੰਗਾ, ਵਰਕਰਾਂ ਨੂੰ, ਕਿ ਸਾਰਿਆਂ ਨੂੰ ਘਰਾਂ ਚੋਂ ਕੱਢ ਕੇ ਲਿਜਾ ਕੇ ਸਵੇਰੇ ਸੱਤ ਵਜੇ ਲਾਈਨਾਂ 'ਚ ਖੜਾ ਕਰ ਦਿਓ ਤੇ ਵੱਧ ਤੋਂ ਵੱਧ ਵੋਟਾਂ ਦੀ ਪੋਲਿੰਗ ਕਰਾਈਏ। ਇਹ ਇੱਕ ਪਰਬ ਹੈ, ਇਸ ਨੇ ਆਪਣੇ ਪੰਜ ਸਾਲ ਲਈ ਆਪਣੇ ਨੁਮਾਇੰਦੇ ਚੁਣਨੇ ਨੇ, ਜਿਨ੍ਹਾਂ ਤੋਂ ਅਸੀਂ ਆਪਣੇ ਦੇਸ਼ ਦਾ, ਆਪਣੇ ਵਿਧਾਨ ਸਭਾ ਦਾ, ਆਪਣੇ ਪਿੰਡ ਦਾ, ਆਪਣੇ ਵਾਰਡ ਦਾ ਵਿਕਾਸ ਕਰਾਉਣਾ ਹੈ ਤੇ ਲੋਕ ਮਸਲੇ ਹੱਲ ਕਰਨੇ।
ਸਾਰੇ ਦੇਸ਼ ਦੇ ਵਿੱਚ ਇੱਕੋ ਹੀ ਲਹਿਰ ਚੱਲ ਰਹੀ ਹੈ, ਮੋਦੀ ਸਰਕਾਰ ਹੋ ਰਹੀ ਹੈ, ਕਿਉਂਕਿ ਮੋਦੀ ਜੀ ਨੇ ਦੇਸ਼ ਵਿਦੇਸ਼ ਤੇ, ਇਕੱਲੇ ਦੇਸ਼ ਦੇ ਵਿੱਚ ਨਹੀਂ, ਅੱਜ ਵਿਦੇਸ਼ਾਂ ਵਿੱਚ ਜਿਹੜੇ ਵਿਦੇਸ਼ ਕਹਿੰਦੇ ਸੀ ਵੀ ਅਸੀਂ ਭਾਰਤ ਨੂੰ ਵੀਜ਼ੇ ਨਹੀਂ ਦੇਣੇ, ਉਹ ਖੁਦ ਹਿੰਦੁਸਤਾਨ ਦਾ ਵੀਜ਼ਾ ਲੈਣ ਨੂੰ ਤਰਸ ਰਹੇ। ਅੱਜ ਅਮਰੀਕਾ ਦੇਖੋ, ਆਸਟ੍ਰੇਲੀਆ ਦੇਖੋ, ਵੱਡੇ ਵੱਡੇ ਜਿਹੜੇ ਕੰਟਰੀ ਨੇ, ਇੰਗਲੈਂਡ ਦੇਖੋ, ਪਾਕਿਸਤਾਨ ਦਾ ਹਾਲ ਦੇਖ ਲਓ। ਜਿਹੜਾ ਪਾਕਿਸਤਾਨ ਸਾਨੂੰ ਕਹਿੰਦਾ ਵੀ ਐਂ ਕਰ ਦਾਂਗੇ, ਐਂ ਕਰਦਾ, ਅੱਜ ਭੀਖ ਮੰਗਦਾ। ਹਿੰਦੁਸਤਾਨ ਕਿੰਨ ਦੇਖ ਰਿਹਾ, ਪਾਕਿਸਤਾਨ ਦੇ ਵਿੱਚ ਵੀ ਮੋਦੀ ਲਹਿਰ ਚੱਲ ਰਹੀ।
ਅਰਵਿੰਦ ਖੰਨਾ ਜੀ ਅੱਜ ਰੋਡ ਸ਼ੋਅ ਕਰ ਰਹੇ ਨੇ, ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ?
ਉਤਸ਼ਾਹ ਪੂਰਾ ਹੈ ਜੀ। ਆ ਦੇਖੋ, ਦੇਖੋ ਸਾਰੇ ਪਾਸੇ ਭਗਵਾ ਭਗਵਾ ਹੋਈ ਵੀ ਹੈ, ਸ਼ਹਿਰ ਦੇ ਵਿੱਚ ਪੂਰਾ ਉਤਸ਼ਾਹ ਹੈ। ਬੱਚਾ ਬੱਚਾ ਅਰਵਿੰਦ ਜੀ ਨੂੰ, ਮੋਦੀ ਜੀ ਦੀ ਲਹਿਰ ਨੂੰ ਦੇਖਦੇ ਹੋਏ ਤੁਹਾਨੂੰ ਦੇਖ ਲੈਣਾ, ਇੱਕ ਤਰੀਕ ਨੂੰ ਧੂਰੀ ਦੇ ਵਿੱਚੋਂ ਲਗਭਗ ਪੰਦਰਾਂ ਤੋਂ ਸਤਾਰਾਂ ਹਜ਼ਾਰ ਵੋਟ ਕੱਲੀ ਭਾਰਤੀ ਜਨਤਾ ਪਾਰਟੀ ਨੂੰ ਪੈਣ ਜਾ ਰਹੀ ਹੈ, ਕਿਉਂਕਿ ਵੋਟ ਬੋਲ ਨਹੀਂ ਰਹੀ, ਇਹ ਤੀਹ ਤਰੀਕ ਨੂੰ ਬੋਲੂ।
ਇੱਕ ਪਾਸੇ ਤੁਹਾਡੀ ਲਹਿਰ ਤੁਸੀਂ ਕਹਿ ਰਹੇ ਹੋ, ਇੱਕ ਪਾਸੇ ਕਿਸਾਨ ਯੂਨੀਅਨ ਕਰ ਰਹੀ ਹੈ।
ਕੋਈ ਕੋਈ ਵਿਰੋਧ ਨਹੀਂ, ਉਹ ਅਸਲੀ ਕਿਸਾਨ ਨਹੀਂ ਹੈਗੇ, ਉਹ ਕਿਸਾਨ ਨਹੀਂ ਹੈਗੇ, ਉਹ ਭੜਕਾਏ ਹੋਏ ਬੰਦੇ ਨੇ ਦੂਸਰੀਆਂ ਪਾਰਟੀਆਂ ਤੋਂ। ਜਿਹੜੇ ਕਿਸਾਨ ਵੀਰ ਨੇ, ਮੈਂ ਵੀ ਕਿਸਾਨਾਂ ਨਾਲ ਕੰਮ ਕੀਤਾ ਸੀ ਮੰਡੀ 'ਚ, ਮੇਰੇ ਨਾਲ ਮੇਰੇ ਅੰਕਲ ਜੀ ਖੜੇ ਨੇ। ਕਿਸਾਨਾਂ ਦਾ ਸਾਡਾ ਜਿਹੜਾ ਰਿਸ਼ਤਾ ਹੈ, ਨੌ ਮਾਸ ਦਾ ਰਿਸ਼ਤਾ ਹੈ। ਔਰ ਅਸੀਂ ਵੀ ਸਰਕਾਰ ਬਣਨ ਤੋਂ ਬਾਅਦ ਮੋਦੀ ਜੀ ਨੂੰ ਜਾਂ ਸਰਕਾਰ ਨੂੰ ਅਪੀਲ ਕਰਾਂਗੇ ਵੀ ਇਹਨਾਂ ਭਰਾਵਾਂ ਦਾ, ਕਿਸਾਨ ਭਰਾਵਾਂ ਨਾਲ ਬਹਿ ਕੇ ਬੈਠ ਕੇ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਸਾਡਾ ਸੂਬਾ ਕਿਸਾਨੀ ਪ੍ਰਧਾਨ ਸੂਬਾ ਹੈ। ਕਿਸਾਨਾਂ ਤੋਂ ਬਿਨਾਂ ਅਸੀਂ ਨਹੀਂ, ਸਾਥੋਂ ਬਿਨਾਂ ਕਿਸਾਨ ਨਹੀਂ। ਅਸੀਂ ਦੁੱਖ ਸੁੱਖ ਦੇ ਵਿੱਚ ਵੀ ਖੜਨ ਵਾਲੇ ਉਹ ਪੰਜਾਬੀ ਹੈ ਜਿਨ੍ਹਾਂ ਨੇ ਅੱਜ ਤੱਕ ਮਤਲਬ ਇਹ ਗੁੰਮਰਾਹ ਕੀਤਾ ਜਾ ਰਿਹਾ।
ਦੇਖੋ ਜੀ, ਅੱਜ ਧੂਰੀ ਵਿੱਚ ਅਰਵਿੰਦ ਖੰਨਾ ਜੀ ਦਾ ਰੋਡ ਸ਼ੋਅ ਨਿਕਲਣ ਜਾ ਰਿਹਾ ਹੈ। ਸਾਰੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆ ਰਹੇ ਨੇ, ਵਰਕਰ ਆ ਰਹੇ ਨੇ। ਨਿਸ਼ਚਿਤ ਤੌਰ ਤੇ ਸੰਗਰੂਰ ਲੋਕ ਸਭਾ ਦੀ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਵਿਰੋਧੀਆਂ ਦੇ ਸਾਹ ਸੁੱਕੇ ਪਏ ਆ।
ਸਰ, ਇਹਨੂੰ ਕੀ ਕਹੋਗੇ?
ਸਰ, ਇਹ ਜਿਹੜਾ ਵਿਰੋਧ ਹੈ, ਇਹ ਸਿਰਫ ਜਥੇਬੰਦੀਆਂ ਦਾ ਹੀ ਵਿਰੋਧ ਹੈ। ਪੰਜਾਬ ਸਰਕਾਰ ਇਹਨਾਂ ਦੇ ਨਾਲ ਮਿਲੀ ਹੋਈ ਹੈ। ਤੁਸੀਂ ਅਗਰ ਜਥੇਬੰਦੀ ਦੇ ਵਿਰੋਧ ਦਾ ਕਾਰਨ ਪੁੱਛੋਗੇ, ਇਹਨਾਂ ਆਪ ਆਮ ਆਦਮੀ ਪਾਰਟੀ ਸਰਕਾਰ ਦੀ ਇੱਕ ਮੰਤਰੀ ਕਹਿੰਦੀ ਹੁੰਦੀ ਸੀ, ਚੁਟਕੀਆਂ ਮਾਰ ਕੇ ਅਸੀਂ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ। ਮੈਂ ਜਥੇਬੰਦੀ ਨੂੰ ਪੁੱਛਣਾ ਚਾਹੁੰਦਾ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰ ਰਹੇ ਹੋ? ਕਿੱਥੇ ਨੇ? ਕੀ ਜਥੇਬੰਦੀ ਉਹਨਾਂ ਦੇ ਨਾਲ ਮਿਲ ਕੇ ਵਿਰੋਧ ਕਰ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਦਾ?
ਤੇ ਕਰੋਗੇ?
ਮੈਂ ਇੱਕ ਤਰੀਕ ਵਾਸਤੇ ਲੋਕਾਂ ਨੂੰ ਇਹ ਅਪੀਲ ਕਰ ਰਿਹਾ ਕਿ ਆਪਣੇ ਘਰਾਂ ਚੋਂ ਨਿਕਲੋ। ਜੋ ਵੀ ਲੋਕ ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਨੇ, ਉਹਨਾਂ ਕੋਲ ਇਹ ਸੁਨਹਿਰੀ ਮੌਕਾ ਹੈ ਉਹਨਾਂ ਨੂੰ ਜਵਾਬ ਦੇਣ ਦਾ। ਕੋਈ ਇਹ ਨਾ ਦੇਖੇ ਗਰਮੀ ਹੈ ਜਾਂ ਲੋਕ ਸਵੇਰੇ ਸੱਤ ਵਜੇ ਆਪਣੇ ਘਰਾਂ ਚੋਂ ਨਿਕਲ ਕੇ ਲਾਈਨਾਂ ਦੇ ਵਿੱਚ ਲੱਗਣ, ਵੱਧ ਤੋਂ ਵੱਧ ਮੋਦੀ ਜੀ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਮੋਦੀ ਜੀ ਨੂੰ ਕਾਮਯਾਬ ਬਣਾਓ।